ਜਿਹੜੀ ਸੱਚਾਈ ਹੈ ਬਾਹਰ ਲੈ ਕੇ ਆਓ, ਉਹਨੂੰ ਜਨਤਕ ਕਰੋ ਤੇ ਅਸੀਂ ਤੁਹਾਨੂੰ ਇਨਾਮ ਤੇ ਦੇਵਾਂਗੇ, ਉਸ ਤੋਂ ਬਾਅਦ ਵੀ ਜੋ ਵੀ ਅਸੀਂ ਹੈਲਪ ਕਰ ਸਕਦੇ ਹਾਂ ਪੂਰੀ ਕਰਾਂਗੇ। Because ਸਾਜੀ ਦੇਖੋ, ਸਾਡਾ ਪਹਿਲੀ ਗੱਲ ਕਿਸੇ ਵੀ ਪੋਲੀਟੀਕਲ ਜਾਂ ਕੋਈ ਕੱਟੜ ਰਿਲੀਜੀਅਸ ਆਰਗੇਨਾਈਜੇਸ਼ਨ ਨਾਲ ਸਾਡਾ ਕੋਈ ਵੀ ਲਿੰਕ ਨਹੀਂ ਹੈ। ਅਸੀਂ ਕਾਮਨ ਬੰਦੇ ਹਾਂ ਸ਼ਹਿਰ ਦੇ, ਠੀਕ ਹੈ ਨਾ?
ਜਿਸ ਤਰ੍ਹਾਂ ਕਿ ਤੁਸੀਂ ਪ੍ਰੈਸ ਕਾਨਫਰੰਸ ਕੀਤੀ, ਇਹਦੇ ਵਿੱਚ ਇੱਕੋ ਧਰਮ ਨੂੰ ਟਾਰਗੇਟ ਕੀਤਾ ਗਿਆ, ਕਿਉਂ ਕੀਤਾ ਗਿਆ, ਕੋਈ ਕਾਰਨ ਹੈ?
ਭਾਜੀ ਇਹਦਾ ਦੇਖੋ, ਮੈਂ ਸੈਕੂਲਰਿਜ਼ਮ ਵਿੱਚ ਫੁੱਲੀ ਫਰਮਲੀ ਬਲੀਵ ਕਰਦਾ ਤੇ ਮੇਰੇ ਹਿਸਾਬ ਨਾਲ ਦੇਖੋ it is a very correct power. ਸਾਨੂੰ ਸਾਡਾ ਸੰਵਿਧਾਨ ਪਾਵਰ ਦਿੰਦਾ ਹੈ ਕਿ ਤੁਸੀਂ ਕਿਸੇ ਵੀ ਧਰਮ ਵਿੱਚ ਤੁਸੀਂ ਕਨਵਰਟ ਹੋ ਸਕਦੇ ਹੋ।
ਕਿ
ਮੈਂ 3.5 ਲੱਖ ਬੰਦਾ ਕ੍ਰਿਸਚੀਅਨਿਟੀ ਫੋਲੋ ਕਰ ਰਿਹਾ, ਬਟ ਜੇ ਆਪਾਂ ਗਰਾਊਂਡ ਰਿਐਲਿਟੀ ਦੀ ਗੱਲ ਕਰੀਏ, ਇੱਕ ਮਤਲਬ ਇੱਕ ਸਿੰਪਲ ਅੰਕੁਰ ਨਰੂਲੇ ਦੀ ਜਿਹੜੀ ਆਪਾਂ ਕਹੀਏ ਕਿ ਜਿਹੜੀ ਚਰਚ ਹੈ, 4 ਲੱਖ ਬੰਦਾ ਸੰਡੇ ਨੂੰ ਉੱਥੇ ਇਕੱਠਾ ਹੋ ਰਿਹਾ ਪੋਪੂਲੇਸ਼ਨ। ਇਹ ਫਿਗਰ
ਨਹੀਂ, ਇਹ ਜ਼ਰੂਰੀ ਤਾਂ ਨਹੀਂ ਕਿ ਉੱਥੇ ਜਾਣ ਵਾਲੇ ਸਾਰੇ ਕ੍ਰਿਸਚੀਅਨ ਹੀ ਹੈ ਜਾਂ ਉਹਨਾਂ ਨੇ ਕਨਵਰਟ ਕਰਕੇ ਚਲੇ ਗਏ ਨੇ, ਕਿ ਕੋਈ ਗੁਰਦੁਆਰਾ ਸਾਹਿਬ 'ਚ ਹਿੰਦੂ ਵੀ ਆਂਦਾ, ਸਿੱਖ ਵੀ ਆਂਦਾ, ਮੁਸਲਮਾਨ ਵੀ ਆਂਦਾ, ਸਾਰੇ ਆਂਦੇ ਨੇ।
ਸੈਕਸ਼ਨ 5 ਹੈ Drugs and Magic Remedies Act of 1954 ਜੀ। ਇਹ ਲਾਅ ਬੜੀ ਕਲੀਅਰਲੀ ਸਟੇਟ ਕਰਦਾ ਹੈ ਕਿ ਜੇ ਕੋਈ ਵੀ ਬੰਦਾ ਮੈਡੀਕਲ ਮਿਰੇਕਲਸ ਦਿਖਾ ਰਿਹਾ ਹੈ, ਠੀਕ ਹੈ ਨਾ, ਕਿ ਮੈਂ ਕਿਸੇ ਬੰਦੇ ਨੂੰ ਅਨੋਇੰਟਿਡ ਆਇਲ ਲਾ ਕੇ ਠੀਕ ਕਰਤਾ, ਕੋਈ ਬੰਦਾ ਵੀਲ ਚੇਅਰ ਤੇ ਆਇਆ ਉਹਨੂੰ ਖੜਾ ਕਰਤਾ, ਕਿਸੇ ਦਾ ਕੈਂਸਰ ਠੀਕ ਕਰਤਾ, ਉਹ ਬੰਦੇ ਦੇ ਅਗੇਂਸਟ ਸਟ੍ਰਿਕਟ ਐਕਸ਼ਨ ਲਿਆ ਜਾ ਸਕਦਾ।
ਉਹ ਕਿਸ ਤਰ੍ਹਾਂ ਹੋਏ?
ਸਾਨੂੰ ਸਭ ਨੂੰ ਮੇਰੇ ਤੇ ਡੈਫਾਮੇਸ਼ਨ ਕੇਸ ਜਿੰਨੇ ਮਰਜ਼ੀ ਪਾਣ, ਸਾਡਾ ਦੇਖੋ ਫਰਜ਼ ਹੈ, ਅਸੀਂ ਕਿਸੇ ਤਰੀਕੇ ਦੇ ਆਪਣੇ ਵਰਡਸ ਨਹੀਂ ਮਿੰਸ ਕਰਨੇ। ਪ੍ਰੋਬਲਮ ਸੁਸਾਇਟੀ ਵਿੱਚ ਤਾਂ ਹੀ ਆਈ ਹੈ ਕਿ ਜਿਹੜਾ ਸੱਚ ਹੈ ਉਹ ਬੇਧੜਕ ਹੋ ਕੇ ਨਹੀਂ ਬੋਲਿਆ ਜਾ ਰਿਹਾ। ਕਰ ਲਾਂਗੇ, ਹਰ ਬੰਦਾ ਨਾਲ ਬੜੇ ਲੋਕੀ ਜੁੜੇ ਆ, ਤੁਸੀਂ ਕਿੰਨੇ ਲੱਖ ਬੰਦਿਆਂ ਤੇ ਡੈਫਾਮੇਸ਼ਨ ਕੇਸ ਪਾ ਦਿਓਗੇ, ਠੀਕ ਹੈ ਨਾ? ਇਹ ਮੈਂ ਕੋਈ ਇਕੱਲਾ ਨਹੀਂ ਹੈ, Punjab ਬਚਾਓ ਮੋਰਚਾ ਵਿੱਚ ਸਾਡੇ ਲੱਖਾਂ ਮੈਂਬਰ ਜੁੜੇ ਪਏ ਆ, ਸਾਰੀ ਹਿੰਦੂ ਸੰਸਥਾਵਾਂ, ਸਿੱਖ ਸੰਸਥਾਵਾਂ ਸਾਡੇ ਨਾਲ ਹੈ। ਜੇ ਤੁਸੀਂ
VoiceofPunjab ਤੁਹਾਡਾ ਸਵਾਗਤ ਹੈ, ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਪੂਰੇ ਦੇਸ਼ 'ਚ ਖਾਸ ਕਰਕੇ Punjab ਦੇ ਵਿੱਚ ਧਰਮ ਪਰਿਵਰਤਨ ਦਾ ਕੋਹੜ ਲਗਾਤਾਰ ਫੈਲਦਾ ਜਾ ਰਿਹਾ ਹੈ। ਇਸ ਨੂੰ ਲੈ ਕੇ ਸਰਕਾਰਾਂ ਅਤੇ ਧਰਮ ਪ੍ਰਚਾਰ ਕਮੇਟੀਆਂ ਬਿਲਕੁਲ ਲਗਭਗ ਫੇਲ ਨਜ਼ਰ ਆ ਰਹੀਆਂ ਨੇ। ਇਸ ਮੁੱਦੇ ਦੇ ਉੱਤੇ ਲੈ ਕੇ ਹੁਣ ਇੱਕ Punjab ਬਚਾਓ ਮੋਰਚਾ ਸਾਹਮਣੇ ਆਇਆ ਤੇ ਉਹਨਾਂ ਦਾ ਕਹਿਣਾ ਹੈ ਕਿ ਅਗਰ ਕੋਈ ਜ਼ਬਰਦਸਤੀ ਧਰਮ ਪਰਿਵਰਤਨ ਕਰਾਂਦਾ ਹੈ ਤਾਂ ਉਹ ਉਹਨਾਂ ਨੂੰ 2 ਲੱਖ ਰੁਪਏ ਇਨਾਮ ਦੇਣਗੇ, ਉਹਨਾਂ ਦਾ ਨਾਮ ਵੀ ਗੁਪਤ ਰੱਖਣਗੇ। ਗੱਲਬਾਤ ਕਰ ਲੈਂਦੇ ਆ ਉਹਨਾਂ ਦੇ ਪ੍ਰਧਾਨ ਤੇਜਸਵੀ ਮਿਨਹਾਸ ਜੀ ਨੇ। ਮਿਨਹਾਸ ਸਾਹਿਬ, ਸਭ ਤੋਂ ਪਹਿਲਾਂ ਧੰਨਵਾਦ ਸਮਾਂ ਦਿੱਤਾ।
ਪਰਮਜੀਤ ਰੰਗਪੁਰੀ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਤੇ VoiceofPunjab ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰਾ ਬਹੁਤ ਪਿਆਰ ਭਰਿਆ ਸਤਿ ਸ੍ਰੀ ਅਕਾਲ। ਇਹ ਬੜਾ ਕਰੂਸ਼ੀਅਲ Punjab ਦਾ ਰਿਲੇਟਡ ਇਸ਼ੂ ਹੈ ਜਿਹਨੂੰ ਤੁਸੀਂ ਕਵਰ ਕਰ ਰਹੇ ਹੋ ਤੇ ਮੈਂ ਦਿਲੋਂ ਤੁਹਾਡਾ ਧੰਨਵਾਦ ਕਰਦਾ।
ਜੀ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਕਿ 2 ਲੱਖ ਰੁਪਏ ਦਿੱਤਾ ਜਾਏਗਾ, ਸਭ ਤੋਂ ਪਹਿਲਾਂ ਤੇ 2 ਲੱਖ ਰੁਪਏ ਦੇ ਪਿੱਛੇ ਕੀ ਕਾਰਨ ਹੈ, ਕਿਉਂ ਦੋਗੇ ਤੇ ਨਾਮ ਕੀ ਸੱਚੀ ਗੁਪਤ ਰੱਖਿਆ ਜਾਏਗਾ? ਕਿਉਂਕਿ ਬਹੁਤ ਲੋਕਾਂ ਨੂੰ ਡਰ ਹੈ ਕਿ ਉਹਨਾਂ ਦਾ ਨਾਮ ਗੁਪਤ ਰੱਖਿਆ ਜਾਏਗਾ ਜਾਂ ਨਹੀਂ ਰੱਖਿਆ ਜਾਏਗਾ।
ਭਾਜੀ ਦੇਖੋ, ਅਸੀਂ ਕਿਸੇ ਬੰਦੇ ਨੂੰ ਤੰਗ ਕਰਨ ਵਾਸਤੇ ਇਨਾਮ ਨਹੀਂ ਰੱਖਿਆ, ਅਸੀਂ ਜਿਹੜੀ ਸੱਚਾਈ ਹੈ ਸੱਚਾਈ ਨੂੰ ਬਾਹਰ ਕੱਢਣ ਵਾਸਤੇ ਇਨਾਮ ਰੱਖਿਆ। ਜਿਹੜੇ ਲੋਕ ਵਿਚਾਰੇ ਪੀੜਤ ਹੈ, ਜਿਨ੍ਹਾਂ ਨਾਲ ਮਾੜੀਆਂ ਹੋਈਆਂ, ਜਿਨ੍ਹਾਂ ਦੇ ਫੈਮਿਲੀ ਮੈਂਬਰ ਮਰੇ ਆ ਇਹਨਾਂ ਕਰਕੇ, ਜਿਨ੍ਹਾਂ ਨਾਲ ਹਜ਼ਾਰ ਤਰੀਕੇ ਦੀਆਂ ਮਾੜੀਆਂ ਚੀਜ਼ਾਂ ਹੋਈਆਂ, ਉਹ ਬੰਦਿਆਂ ਨੂੰ ਦੇਖੋ, ਗਰੀਬ ਬੰਦੇ ਨੂੰ ਦਬਾਉਣਾ ਬਹੁਤ ਸੌਖਾ ਹੁੰਦਾ, ਠੀਕ ਹੈ ਨਾ? ਤੇ ਆਪਾਂ ਉਹਨਾਂ ਨੂੰ ਅਸੀਂ ਇਸੇ ਕਰਕੇ ਬਾਹਰ ਲਿਆਉਣਾ ਚਾਹੁੰਦੇ ਹਾਂ ਕਿ ਸਾਡੇ ਕੋਲੇ ਆਓ, ਜਿਹੜੀ ਸੱਚਾਈ ਹੈ ਬਾਹਰ ਲੈ ਕੇ ਆਓ, ਉਹਨੂੰ ਜਨਤਕ ਕਰੋ ਤੇ ਅਸੀਂ ਤੁਹਾਨੂੰ ਇਨਾਮ ਤੇ ਦੇਵਾਂਗੇ, ਉਸ ਤੋਂ ਬਾਅਦ ਵੀ ਜੋ ਵੀ ਅਸੀਂ ਹੈਲਪ ਕਰ ਸਕਦੇ ਹਾਂ ਪੂਰੀ ਕਰਾਂਗੇ, because ਸਾਡਾ ਦੇਖੋ ਪੂਰਾ ਮੋਟਿਵ ਹੈ ਜਿਹੜੀ ਸੱਚਾਈ ਹੈ ਉਹ ਬਾਹਰ ਆਉਣੀ ਚਾਹੀਦੀ ਹੈ।
ਜਿਸ ਤਰ੍ਹਾਂ ਕਿ ਕਿਹਾ ਤੁਸੀਂ 2 ਲੱਖ ਰੁਪਏ ਦੋਗੇ, ਇਸ ਤੋਂ ਇਲਾਵਾ ਕੋਈ ਜੇ ਕਿਸੇ ਨੂੰ ਕੋਈ, ਜਿਵੇਂ ਆਮ ਤੌਰ ਤੇ ਕਿਹਾ ਜਾਂਦਾ ਕਿ ਉਹਨਾਂ ਨੂੰ ਲਾਲਚ ਦਿੱਤਾ ਜਾਂਦਾ, ਕਿਸੇ ਨੂੰ ਜ਼ਰੂਰਤ ਹੈ, ਉਹ ਪੈਸਿਆਂ ਕਰਕੇ ਉੱਧਰ ਚੱਲਦੇ, ਅਜਿਹਾ ਵੀ ਲੈ ਕੇ ਕੁਝ ਇਨਾਮ ਦਿੱਤਾ ਜਾਏਗਾ ਜਾਂ ਉਹਨਾਂ ਨੂੰ ਪੈਸੇ ਦੀ ਮਦਦ ਕੀਤੀ ਜਾਏਗੀ?
ਭਾਜੀ ਦੇਖੋ, ਸਾਡਾ ਜਿਹੜਾ ਆਪਾਂ ਸਿੱਖ ਰਿਲੀਜਨ ਦੀ ਗੱਲ ਕਰੀਏ, ਹਿੰਦੂ ਰਿਲੀਜਨ ਦੀ ਗੱਲ ਕਰੀਏ, ਇਹ ਬੜੇ ਵੈਲ ਫੰਡਡ ਰਿਲੀਜਨਸ ਆ। ਸਾਡੇ ਗੁਰਦੁਆਰਿਆਂ ਦੇ ਗੋਲਕ ਤੁਹਾਨੂੰ ਪਤਾ ਹੈ, ਹਰ ਬੰਦਾ ਜਿਹੜਾ ਜਾ ਕੇ ਉੱਥੇ ਪੈਸੇ ਪਾ ਕੇ ਹੀ ਆਉਂਦਾ, ਕੋਈ ਬੰਦਾ ਉੱਥੋਂ ਲੈ ਕੇ ਨਹੀਂ ਆਉਂਦਾ। ਤੇ ਗੁਰਦੁਆਰਿਆਂ ਤੇ ਇਸ 'ਚ ਸਾਡੇ ਦਰਬਾਰ ਸਾਹਿਬ ਜੀ 1.5 1.5, 2-2 ਲੱਖ ਬੰਦਾ ਲੰਗਰ ਖਾ ਜਾਂਦਾ ਰੋਜ਼ ਆ ਕੇ। ਕਿਸੇ ਚੀਜ਼ ਦੀ ਕੋਈ ਪੈਸੇ ਦੀ ਕਮੀ ਨਹੀਂ ਹੈ। ਤੁਸੀਂ ਸਾਹਮਣੇ ਆਓ, ਸਾਹਮਣੇ ਆਓ, ਆਪਣੀ ਗੱਲ ਦੱਸੋ, ਜਿਸ ਤਰੀਕੇ ਵਿੱਚ ਤੁਹਾਡੀ ਮਦਦ ਅਸੀਂ ਕਰ ਸਕਦੇ ਹਾਂ ਅਸੀਂ ਜ਼ਰੂਰ ਕਰਾਂਗੇ।
ਜਿਸ ਤਰ੍ਹਾਂ ਕਿ ਮੈਂ ਗੱਲਬਾਤ ਕੀਤੀ ਸੀ ਕਿ ਸਰਕਾਰਾਂ ਤੇ ਧਰਮ ਪ੍ਰਚਾਰ ਕਮੇਟੀਆਂ, ਮੈਂ ਸਰਕਾਰਾਂ ਇਸ ਕਰਕੇ ਕਹਿੰਦੇ ਕਿਉਂਕਿ ਧਰਮ ਪਰਿਵਰਤਨ ਕਰਨਾ ਵੀ ਇੱਕ ਗਲਤ ਹੈ, ਠੀਕ ਹੈ ਨਾ ਜੀ? ਧਰਮ ਪ੍ਰਚਾਰ ਕਮੇਟੀਆਂ ਨੇ, ਕਿਸੇ ਵੀ ਧਰਮ ਦੀ ਲਾ ਲਓ, ਸਿੱਖ ਧਰਮ ਦੀ ਗੱਲ ਲਓ, ਧਰਮ ਪ੍ਰਚਾਰ ਕਮੇਟੀ, ਹਿੰਦੂ ਧਰਮ ਦਾ ਵੀ ਕਨਵਰਟ ਹੋ ਰਿਹਾ ਹੈ, ਉਹ ਫੇਲ ਹੋ ਗਈਆਂ ਨੇ, ਤੁਸੀਂ ਕਿੱਦਾਂ ਕਾਮਯਾਬ ਹੋਗੇ?
ਭਾਜੀ ਦੇਖੋ, ਸਾਡਾ ਪਹਿਲੀ ਗੱਲ ਕਿਸੇ ਵੀ ਪੋਲੀਟੀਕਲ ਜਾਂ ਕੋਈ ਕੱਟੜ ਰਿਲੀਜੀਅਸ ਆਰਗੇਨਾਈਜੇਸ਼ਨ ਨਾਲ ਸਾਡਾ ਕੋਈ ਵੀ ਲਿੰਕ ਨਹੀਂ ਹੈ। ਅਸੀਂ ਕਾਮਨ ਬੰਦੇ ਹਾਂ ਸ਼ਹਿਰ ਦੇ, ਠੀਕ ਹੈ ਨਾ? ਸਾਡੀ ਜਿਹੜਾ ਡਰਾਬੈਕ ਵੀ ਇਹੀ ਹੈ ਕਾਮਨ ਆ ਕਿ ਅਸੀਂ ਸਾਡੇ ਕੋਲੇ ਇੱਦਾਂ ਦੀ ਪਾਵਰ ਨਹੀਂ ਆਪਾਂ ਸਵੇਰੇ ਹੀ ਸਭ ਕੁਝ ਠੀਕ ਕਰ ਦਈਏ। ਬਟ ਦੇਖੋ, ਕਾਮਨ ਬੰਦੇ ਨੂੰ ਸੰਵਿਧਾਨ ਨੇ ਬਹੁਤ ਵੱਡੀ ਪਾਵਰ ਦਿੱਤੀ ਹੈ। ਅਸੀਂ ਇਹਨੂੰ ਲੀਗਲੀ, ਠੀਕ ਹੈ ਨਾ, ਅਸੀਂ ਹਰ ਤਰੀਕੇ ਨਾਲ ਇਹਨੂੰ ਚੱਲਾਂਗੇ। ਜਿੰਨੇ ਬੰਦੇ ਆ, ਕਾਮਨ ਮੈਨ ਤੋਂ ਜ਼ਿਆਦਾ ਤਾਕਤ ਸੰਵਿਧਾਨ ਨੇ ਕਿਸੇ ਨੂੰ ਨਹੀਂ ਦਿੱਤੀ, ਠੀਕ ਹੈ ਨਾ? ਮੰਤਰੀ ਵੀ ਅਸੀਂ ਬਣਾਉਂਦੇ ਹਾਂ, ਜਿਹੜੀ ਆਪਣੀ ਜਿੰਨੀਆਂ ਆਰਗੇਨਾਈਜੇਸ਼ਨਸ ਉਹਨਾਂ ਦੇ ਬੰਦੇ ਵੀ ਅਸੀਂ ਇਲੈਕਟ ਕਰਦੇ ਹਾਂ, ਤੇ ਅਸੀਂ ਕਾਮਨ ਮੈਨ ਸਾਰੇ ਇਕੱਠੇ ਕਰਕੇ, ਯੂਨਾਈਟ ਕਰਕੇ ਆਪਾਂ ਇਸ ਇਸ਼ੂ ਨੂੰ ਕਾਮਨ ਲੜਾਂਗੇ। ਇਹੀ ਸਾਡੀ ਤਾਕਤ ਹੈ ਤੇ ਆਪਾਂ ਇਸ ਵਿੱਚ ਸਕਸੈਸਫੁਲ ਵੀ ਹੋਵਾਂਗੇ। ਸਾਡੇ ਨਾਲ ਚੱਲੋ, ਸਾਡਾ ਸਾਥ ਦਿਓ, ਅਸੀਂ ਜ਼ਰੂਰ ਸਕਸੈਸਫੁਲ ਹੋਵਾਂਗੇ।
ਜਿਸ ਤਰ੍ਹਾਂ ਕਿ ਤੁਸੀਂ ਪ੍ਰੈਸ ਕਾਨਫਰੰਸ ਕੀਤੀ, ਇਹਦੇ ਵਿੱਚ ਇੱਕੋ ਧਰਮ ਨੂੰ ਟਾਰਗੇਟ ਕੀਤਾ ਗਿਆ, ਕਿਉਂ ਕੀਤਾ ਗਿਆ, ਕੋਈ ਕਾਰਨ ਹੈ?
ਭਾਜੀ ਇਹਦਾ ਦੇਖੋ, ਮੈਂ ਸੈਕੂਲਰਿਜ਼ਮ ਵਿੱਚ ਫੁੱਲੀ ਫਰਮਲੀ ਬਲੀਵ ਕਰਦਾ ਤੇ ਮੇਰੇ ਹਿਸਾਬ ਨਾਲ ਦੇਖੋ, it is a very correct power. ਸਾਨੂੰ ਸਾਡਾ ਸੰਵਿਧਾਨ ਪਾਵਰ ਦਿੰਦਾ ਹੈ ਕਿ ਤੁਸੀਂ ਕਿਸੇ ਵੀ ਧਰਮ ਵਿੱਚ ਤੁਸੀਂ ਕਨਵਰਟ ਹੋ ਸਕਦੇ ਹੋ। ਮੈਂ ਤੁਹਾਨੂੰ 2011 ਦਾ ਸੈਂਸਸ ਦਿਖਾਣਾ। ਜਿਹੜਾ 2011 ਦਾ ਸੈਂਸਸ ਹੈ, that is the last ਸਾਡੇ ਕੋਲ ਜਿਹੜੀਆਂ ਆਫੀਸ਼ੀਅਲ ਫਿਗਰਸ ਹੈ ਕਿ ਕਿੰਨੇ ਧਰਮ ਦੀ ਕਿਆ ਪੋਪੂਲੇਸ਼ਨ ਹੈਗੀ ਹੈ Punjab ਵਿੱਚ। ਤੇ ਜੇ ਆਪਾਂ 2011 ਦੇ ਸੈਂਸਸ ਦੀ ਗੱਲ ਕਰੀਏ ਤੇ Punjab ਦੇ ਵਿੱਚ, ਇਹ ਤੁਸੀਂ ਪਲੀਜ਼ ਆਪਣੇ ਦਰਸ਼ਕਾਂ ਨੂੰ ਦਿਖਾ ਸਕਦੇ ਹੋ ਕਿ 2011 ਦਾ ਜਿਹੜਾ ਸੈਂਸਸ ਹੈ, ਇਹ ਲਾਸਟ ਆਫੀਸ਼ੀਅਲ ਫਿਗਰਸ ਹੈ ਸਾਡੇ ਕੋਲ। ਇਸ ਤੋਂ ਬਾਅਦ ਕੋਵਿਡ ਵੇਲੇ ਸੈਂਸਸ ਦੁਬਾਰਾ ਆਉਣਾ ਸੀ, ਉਹ ਨਹੀਂ ਹੋ ਪਾਇਆ ਤੇ ਅਜੇ ਤੱਕ ਹੋਇਆ ਨਹੀਂ ਹੈ। ਤੇ ਇਹ ਜਿਹੜੀਆਂ ਫਿਗਰਸ ਹੈਗੀਆਂ, ਇਸ ਤੇ ਬੜੀ ਕਲੀਅਰਲੀ ਦੇਖ ਸਕਦੇ ਹੋ ਕਿ ਕ੍ਰਿਸਚੀਅਨਿਟੀ ਦੀ 1.26% ਪੋਪੂਲੇਸ਼ਨ ਹੈ। ਜੇ ਆਪਾਂ Punjab ਦੀ ਉਦੋਂ ਗੱਲ ਕਰੀਏ, ਜਿਹੜੀ Punjab ਦੀ ਪੋਪੂਲੇਸ਼ਨ ਸੀਗੀ, ਇਨ ਟਰਮਸ ਆਫ ਨੰਬਰ ਇਹ ਅਪਰੋਕਸੀਮੇਟਲੀ 3.5 ਲੱਖ ਬੰਦਾ ਬਣਦਾ ਹੈ ਕਿ 3.5 ਲੱਖ ਬੰਦਾ ਕ੍ਰਿਸਚੀਅਨਿਟੀ ਫੋਲੋ ਕਰ ਰਿਹਾ। ਬਟ ਜੇ ਆਪਾਂ ਗਰਾਊਂਡ ਰਿਐਲਿਟੀ ਦੀ ਗੱਲ ਕਰੀਏ ਇੱਕ ਮਤਲਬ ਇੱਕ ਸਿੰਪਲ ਅੰਕੁਰ ਨਰੂਲੇ ਦੀ ਜਿਹੜੀ ਆਪਾਂ ਕਹੀਏ ਕਿ ਜਿਹੜੀ ਚਰਚ ਹੈ, 4 ਲੱਖ ਬੰਦਾ ਸੰਡੇ ਨੂੰ ਉੱਥੇ ਇਕੱਠਾ ਹੋ ਰਿਹਾ। ਕੀ ਇਹ ਫਿਗਰਸ ਆਪਸ ਵਿੱਚ ਮੈਚ ਹੋ ਰਹੀਆਂ ਕਿ ਇੱਕ ਡੇਰੇ ਤੇ 4 ਲੱਖ ਬੰਦਾ ਇਕੱਠਾ ਹੋ ਰਿਹਾ ਹੈ? ਤੇ ਕੀ ਅਸੀਂ ਅਜ਼ਿਊਮ ਕਰ ਸਕਦੇ ਹਾਂ ਕਿ 1.26% ਪੋਪੂਲੇਸ਼ਨ ਹੈ?
ਨਹੀਂ, ਇਹ ਜ਼ਰੂਰੀ ਤਾਂ ਨਹੀਂ ਕਿ ਉੱਥੇ ਜਾਣ ਵਾਲੇ ਸਾਰੇ ਕ੍ਰਿਸਚੀਅਨ ਹੀ ਹੈ ਜਾਂ ਉਹਨਾਂ ਨੇ ਕਨਵਰਟ ਕਰਕੇ ਚਲੇ ਗਏ ਨੇ, ਕਿ ਇੱਕ ਗੁਰਦੁਆਰਾ ਸਾਹਿਬ 'ਚ ਹਿੰਦੂ ਵੀ ਆਂਦਾ, ਸਿੱਖ ਵੀ ਆਂਦਾ, ਮੁਸਲਮਾਨ ਵੀ ਆਂਦਾ, ਸਾਰੇ ਆਂਦੇ।
ਭਾਜੀ ਬਿਲਕੁਲ, ਦੇਖੋ ਸਾਡੇ ਜਿਹੜਾ ਦਰਬਾਰ ਸਾਹਿਬ, ਉਹਦੇ ਚਾਰ ਰਸਤੇ ਬਣਾਏ ਸੀਗੇ, ਬੰਦਾ ਕਿਸੇ ਵੀ ਸਮੁਦਾਇ ਤੋਂ, ਕਿਸੇ ਵੀ ਧਰਮ ਤੋਂ ਆ ਸਕਦਾ ਹੈ। ਉੱਥੇ ਕਦੇ ਨਹੀਂ ਪੁੱਛਿਆ ਗਿਆ ਕਿ ਤੂੰ ਕਿਹੜੇ ਧਰਮ ਤੋਂ ਆਇਆ, ਤੇਰਾ ਕੀ ਨਾਮ ਹੈ, ਨੋਬਡੀ ਆਸਕ, ਨਾ ਕੋਈ ਮੰਦਰਾਂ ਵਿੱਚ ਪੁੱਛਿਆ ਜਾਂਦਾ। ਲੇਕਿਨ ਇਹ ਜਿਹੜੇ ਬੰਦੇ ਆ, ਇਹਨਾਂ ਦੇ ਸਾਰੇ ਬੰਦੇ ਧਰਮ ਕਨਵਰਜਨ ਨਾਲ ਹੀ ਜਾ ਰਹੇ ਆ, because ਇਹਨਾਂ ਕੋਲੇ ਹੋਰ ਕੋਈ ਪਾਵਰ ਹੀ ਹੈ ਨਹੀਂ, ਠੀਕ ਹੈ ਨਾ? ਜਿਹੜਾ ਕੋਈ ਬੰਦਾ ਦੇਖੋ ਕ੍ਰਿਸਚੀਅਨ ਹੈ, ਉਹ ਜਾਂ ਪ੍ਰੋਟੈਸਟੈਂਟ ਹੁੰਦਾ, ਸਾਡੇ ਇੱਥੇ ਮੋਸਟਲੀ ਪ੍ਰੋਟੈਸਟੈਂਟਸ ਹੈ ਜਾਂ ਸਾਡੇ ਇੱਥੇ ਕੈਥੋਲਿਕਸ ਹੈ। ਜਿੰਨਾ ਇਨਫਰਾਸਟ੍ਰਕਚਰ, ਜਿੰਨੇ ਸਕੂਲਸ, ਕਾਲਜਸ, ਸੀਐਮਸੀ ਵਰਗੇ ਹਾਈ ਲੈਵਲ ਹਸਪੀਟਲਸ ਜਿਹੜੇ ਬਣੇ ਆ, ਉਹ ਸਾਰੇ ਇਹਨਾਂ ਨੇ ਪ੍ਰੋਟੈਸਟੈਂਟਸ ਨੇ ਜਾਂ ਕੈਥੋਲਿਕਸ ਨੇ ਬਣਾਏ ਆ। ਜਿਹੜੇ ਆ ਡੇਰੇ, ਇਹਨਾਂ ਦੇ ਕੀ ਯੋਗਦਾਨ ਹੈ ਸੁਸਾਇਟੀ ਨੂੰ? ਇਹਨਾਂ ਦਾ ਕੋਈ ਯੋਗਦਾਨ ਨਹੀਂ। ਕੋਈ ਬੰਦਾ ਇਹਨਾਂ ਕੋਲ ਕਿਉਂ ਜਾਏਗਾ?
ਡੇਰਿਆਂ ਤੋਂ ਤੁਹਾਡਾ ਕੀ ਭਾਵ ਹੈ? ਜਿਵੇਂ ਤੁਸੀਂ ਕੋਈ ਖਾਸ ਕਰਕੇ ਕਹਿ ਰਹੇ ਹੋ, ਬਾਕੀ ਤਾਂ ਕ੍ਰਿਸਚੀਅਨ ਧਰਮ ਵੀ ਆਪਣੇ ਬਣਾ ਸਕਦਾ ਸਕੂਲ ਜਾਂ ਕਰ ਸਕਦਾ।
ਹਾਂਜੀ, ਬਿਲਕੁਲ ਕਰ ਸਕਦਾ, ਲੇਕਿਨ ਇਹ ਨਹੀਂ ਨਾ ਕਰ ਰਹੇ। ਜਿਹੜੇ ਕੋਈ ਵੀ ਡੇਰਾ ਦੇਖੋ, ਡੇਰਾ ਵਿੱਚ ਡੇਰੇ ਦੀ ਹੁਣ ਕੀ ਪ੍ਰੋਬਲਮ ਸਾਨੂੰ ਕੀ ਹੈ? ਦੇਖੋ, ਇੱਕ ਤਾਂ ਜਿਹੜਾ ਧਰਮ ਪਰਿਵਰਤਨ ਹੈ, ਇਲੀਗਲ ਤਰੀਕਿਆਂ ਨਾਲ ਕੀਤਾ ਜਾ ਰਿਹਾ। ਇਲੀਗਲ ਤਰੀਕੇ ਦੇ ਹਿਸਾਬ ਨਾਲ ਮੈਂ ਤੁਹਾਨੂੰ ਬੜੀ ਕਲੀਅਰਲੀ ਦੋ ਤਿੰਨ ਲੀਗਲ ਪੁਆਇੰਟਸ ਦੱਸ ਰਿਹਾ, ਜਿਹੜੇ ਕਿ ਤੁਸੀਂ ਕਿਸੇ ਵੀ ਲਾਇਰ ਨਾਲ ਕਨਫਰਮ ਕਰ ਸਕਦੇ ਹੋ ਕਿ ਸਾਡਾ ਕੋਈ ਮੇਡ ਅਪ ਲਾਅ ਨਹੀਂ ਹੈ। ਸੈਕਸ਼ਨ 5 ਹੈ Drugs and Magic Remedies Act of 1954। ਇਹ ਲਾਅ ਬੜੀ ਕਲੀਅਰਲੀ ਸਟੇਟ ਕਰਦਾ ਹੈ ਕਿ ਜੇ ਕੋਈ ਵੀ ਬੰਦਾ ਮੈਡੀਕਲ ਮਿਰੇਕਲਸ ਦਿਖਾ ਰਿਹਾ ਹੈ, ਠੀਕ ਹੈ ਨਾ, ਕਿ ਮੈਂ ਕਿਸੇ ਬੰਦੇ ਨੂੰ ਅਨੋਇੰਟਿਡ ਆਇਲ ਲਾ ਕੇ ਠੀਕ ਕਰਤਾ, ਕੋਈ ਬੰਦਾ ਵੀਲ ਚੇਅਰ ਤੇ ਆਇਆ ਉਹਨੂੰ ਖੜਾ ਕਰਤਾ, ਕਿਸੇ ਦਾ ਕੈਂਸਰ ਠੀਕ ਕਰਤਾ, ਉਹ ਬੰਦੇ ਦੇ ਅਗੇਂਸਟ ਸਟ੍ਰਿਕਟ ਐਕਸ਼ਨ ਲਿਆ ਜਾ ਸਕਦਾ। ਸਾਨੂੰ ਸਭ ਨੂੰ ਪਤਾ ਹੈ 100% ਝੂਠ ਹੈ, ਫਰਾਡ ਹੈ, ਇਸ ਵਿੱਚ 1% ਵੀ ਕੋਈ ਸੱਚਾਈ ਨਹੀਂ ਹੈ। ਲੇਕਿਨ ਤੁਸੀਂ ਆਹ ਦੇਖੋ, ਇਹ ਤੁਸੀਂ ਮੇਰੇ ਕੋਲੇ ਹਜ਼ਾਰਾਂ ਇੱਦਾਂ ਦੀਆਂ ਇਹਨਾਂ ਦੇ ਵੀਡੀਓਜ਼ ਆ। ਦੇਖੋ, ਇਹ ਲਿਖਿਆ ਹੋਇਆ, "Testimony: healed from disability of walking after applying anointed oil." ਠੀਕ ਹੈ ਜੀ। ਇਸ ਤੋਂ ਬਾਅਦ ਤੁਸੀਂ ਦੇਖੋ, ਐਵੇਂ ਕੈਂਸਰ ਦਾ ਇਲਾਜ ਕੀਤਾ ਜਾ ਰਿਹਾ ਹੈ, "Lame stood up from wheelchair and started walking instantly." ਠੀਕ ਹੈ ਜੀ। "Mother got healed from hip bone infection and God blessed." ਸਿਰਫ ਇਲਾਜ ਨਹੀਂ ਹੋਇਆ, ਘਰ ਵੀ ਮਿਲ ਗਿਆ ਨਾਲ ਉਹਨਾਂ ਨੂੰ।
ਕੀ ਪਤਾ ਇਹਨਾਂ ਦਾ ਹਸਪੀਟਲ ਹੋਵੇ, ਸ਼ਾਇਦ ਹਸਪੀਟਲ 'ਚ ਇਲਾਜ ਹੁੰਦਾ ਹੋਵੇ।
ਭਾਜੀ ਦੇਖੋ, ਇਹ ਜਿਹੜਾ ਇਲਾਜ ਹੈ, ਇਹ ਬੜੇ ਸ਼ਰੇਆਮ ਆਨਲਾਈਨ ਵੀਡੀਓਜ਼ ਪਈਆਂ ਹੋਈਆਂ ਤੇ ਆਨਲਾਈਨ ਵੀਡੀਓ ਵਿੱਚ ਹੀ ਇਲਾਜ ਹੋ ਜਾਂਦਾ ਇਹਨਾਂ ਦਾ।
ਅੱਛਾ, ਉਹ ਕਿਸ ਤਰ੍ਹਾਂ ਹੁੰਦਾ ਜੀ?
ਭਾਜੀ, ਇਲਾਜ ਇਹਨਾਂ ਦਾ ਐਵੇਂ ਹੁੰਦਾ ਹੈ ਕਿ ਕੋਈ ਜਿਵੇਂ ਫੋਰ ਐਗਜ਼ਾਮਪਲ ਆਪਾਂ ਕਹੀਏ ਕਿਸੇ ਵੀਲ ਚੇਅਰ ਤੇ ਬੈਠੇ ਬੰਦੇ ਦਾ ਇਲਾਜ ਹੋ ਰਿਹਾ, ਉੱਥੇ ਸਾਰੀ ਕੰਗਰੀਗੇਸ਼ਨ ਇਕੱਠੀ ਹੋਈ ਹੋਏਗੀ, ਵੀਲ ਚੇਅਰ ਤੇ ਇੱਕ ਬੰਦਾ ਆਏਗਾ ਜਿਹੜਾ ਇਹਨਾਂ ਦਾ ਆਪਣਾ ਹੀ ਬੰਦਾ, ਜਿਹੜਾ ਪੂਰਾ ਚੱਲ ਸਕਦਾ, ਉਹਨਾਂ ਨੇ ਵੀਲ ਚੇਅਰ ਤੇ ਬਿਠਾਇਆ ਹੋਇਆ। ਉਹ ਕਹੇਗਾ, ਜੀ ਮੈਂ ਤਾਂ ਚੱਲ ਨਹੀਂ ਸਕਦਾ, ਮੈਂ ਤਾਂ ਚੱਲ ਨਹੀਂ ਸਕਦਾ, ਮੇਰੇ ਲੱਤਾਂ ਕੰਮ ਨਹੀਂ ਕਰਦੀਆਂ, ਮੈਂ 5 ਸਾਲ ਤੋਂ ਚੱਲ ਨਹੀਂ ਸਕਦਾ, ਹਰ ਡਾਕਟਰ ਕੋਲ ਮੈਂ ਗਿਆ, ਠੀਕ ਹੈ ਨਾ, ਲੇਕਿਨ ਕੋਈ ਵੀ ਇਹਦਾ ਇਲਾਜ ਨਹੀਂ ਕਰ ਪਾਇਆ ਤੇ ਮੈਂ ਟੁੱਟ ਹਾਰ ਕੇ ਅੱਜ ਮੈਂ ਇੱਥੇ ਆਇਆ। ਇਹ ਆਪਣਾ ਇੱਕ ਇਹਨਾਂ ਨੇ ਇੱਕ ਅਨੋਇੰਟਿਡ ਆਇਲ ਬਣਾਇਆ ਹੋਇਆ। ਇਹ ਅਨੋਇੰਟਿਡ ਆਇਲ ਉਹਦੇ ਲਾਣਗੇ, ਥੋੜ੍ਹੇ ਜਿਹੇ ਆਪਣੇ ਜਿਹੜੇ ਹੈਗੇ ਆ ਗੱਲਾਂ ਜਿਹੀਆਂ ਕਹਿਣਗੇ, ਉਹ ਬੰਦਾ ਇਮੀਡੀਏਟਲੀ ਜਿਹੜਾ ਹੈ ਚੇਅਰ ਤੋਂ ਖੜਾ ਹੋ ਜਾਏਗਾ। Is that medically possible? ਜਿਹੜਾ ਕੋਈ ਬੰਦਾ ਵੀਲ ਚੇਅਰ ਤੇ ਬੈਠਾ ਹੈ, ਅੰਡਰਲਾਈਂਗ ਕੰਡੀਸ਼ਨ ਤਾਂ ਛੱਡੋ, ਤੇ ਮਸਕੂਲਰ ਡਿਸਟ੍ਰੋਫੀ ਇੰਨੀ ਹੋਈ ਹੁੰਦੀ ਹੈ ਕਿ ਜੇ ਉਹਦਾ ਇਲਾਜ ਹੋ ਵੀ ਜਾਏ, ਫਿਰ ਵੀ ਉਹਦੀ ਬਾਡੀ ਨੂੰ ਸਪੋਰਟ ਕਰਨ ਵਾਸਤੇ ਜਿਹੜਾ ਸਕੈਲੇਟਲ ਮਸਕੂਲਰ ਸਿਸਟਮ ਹੈ, ਉਹਦੀ ਕਿੰਨੇ ਹੀ ਮਹੀਨੇ ਫਿਜ਼ੀਓਥੈਰੇਪੀ ਹੋਏਗੀ, ਉਸ ਤੋਂ ਬਾਅਦ ਉਹ ਬੰਦਾ ਖੜਨ ਜੋਗਾ ਹੋਏਗਾ, ਭੱਜਣਾ ਤਾਂ ਬਹੁਤ ਦੂਰ ਦੀ ਗੱਲ ਹੈ। ਇਹ ਤੇ ਵੀਲਚੇਅਰ ਤੋਂ ਬਾਅਦ ਸਿੱਧਾ ਬੰਦੇ ਇਹਨਾਂ ਨੇ ਭਜਾਣੇ ਸਟਾਰਟ ਕਰਤੇ। How is that possible? ਸਾਡੀ ਸਰਕਾਰ ਸੁੱਤੀ ਪਈ ਹੈ? ਸਿਵਲ ਸਰਜਨ jalandhar ਹੋ ਗਿਆ, ਸਾਡੇ ਡੀਸੀ ਸਾਹਿਬ ਹੋ ਗਏ, ਸਾਡੀ ਪੁਲਿਸ ਹੋ ਗਈ, ਤੁਸੀਂ ਸਾਰੇ ਸੁੱਤੇ ਪਏ ਹੋ, ਤੁਸੀਂ ਦੇਖ ਨਹੀਂ ਰਹੇ ਕੀ ਹੋ ਰਿਹਾ?
ਤੁਸੀਂ ਜਿਹੜਾ ਇਹ ਆਰੋਪ ਲਗਾਇਆ, ਬਹੁਤ ਵੱਡਾ ਆਰੋਪ ਹੈ, ਕਿਸ ਆਧਾਰ ਤੇ ਲਗਾ ਰਹੇ? ਕੋਈ ਤੁਹਾਡੇ ਕੋਲ ਇਹੋ ਜਿਹੇ ਸਬੂਤ ਹੈ ਕਿ ਇਹਨਾਂ ਦਾ ਹੀ ਬੰਦਾ ਹੁੰਦਾ?
ਭਾਜੀ ਦੇਖੋ, ਜੇ ਇਹਨਾਂ ਦਾ ਬੰਦਾ ਨਾ ਹੋਏ ਤੇ ਇਹ ਇਲਾਜ ਪੋਸੀਬਲ ਹੀ ਨਹੀਂ ਹੈ। ਇਹਨਾਂ ਨੂੰ ਕਹੋ ਆਓ ਤੁਸੀਂ ਸਿਵਲ ਹਸਪੀਟਲ ਆਓ ਜੀ, ਬੰਦਿਆਂ ਦੇ ਇਲਾਜ ਕਰੋ। ਜੇ ਕਰ ਸਕਦੇ ਆ ਤੇ ਮੈਂ ਤਾਂ ਆਪ ਇਹਨਾਂ ਦਾ, ਮੈਂ ਆਪ ਕਨਵਰਟ ਹੋ ਜਾਵਾਂਗਾ ਯਾਰ। ਜੇ ਇਹਨਾਂ ਕੋਲੇ ਰੱਬ ਨੇ ਇਦਾਂ ਦੀ ਰੂਹਾਨੀ ਤਾਕਤ ਇਹਨਾਂ ਬੰਦਿਆਂ ਨੂੰ ਦੇਤੀ ਜਿਹੜੀ ਕਿ ਕਿਸੇ ਵੀ ਬੰਦੇ 'ਚ ਆ ਜਾਂਦੀ ਹੈ। ਕੱਲ੍ਹ ਜਦੋਂ ਆਪਾਂ ਸਵੇਰੇ, ਕੱਲ੍ਹ ਸਵੇਰ ਤੱਕ ਜਦੋਂ ਤੁਹਾਡੀ ਵੀਡੀਓ ਜਾਣੀ ਹੈ ਨਾ, Punjab ਵਿੱਚ 100 ਪੈਸਟਰ ਹੋਰ ਬਣ ਗਿਆ ਹੁਣ। ਉਹ 100 ਦਾ 100 ਪੈਸਟਰ ਜਿਹੜਾ ਮੈਜੀਕਲ ਹੀਲਿੰਗ ਕਰ ਰਿਹਾ। ਕੀ ਰੱਬ ਡੇਲੀ ਵੰਡਦਾ ਪਿਆ? ਤੇ ਕੀ ਇਹ ਜਿਹੜੀ ਹੀਲਿੰਗ ਪਾਵਰ ਹੈ ਪੈਸਟਰ ਬਣਨ ਦੀ ਮਿਲਦੀ ਹੈ? ਕੀ ਹੋਰ ਧਰਮਾਂ ਦੇ ਕਿਸੇ ਬੰਦੇ ਨੂੰ ਕੋਈ ਹੀਲਿੰਗ ਪਾਵਰ ਨਹੀਂ ਮਿਲੀ ਕਿ ਰੱਬ ਨੇ ਇਹਨਾਂ ਵਾਸਤੇ ਰਿਜ਼ਰਵ ਕਰਕੇ ਦਿੱਤੀ ਹੋਈ ਹੈ ਕਿ ਇਹਨਾਂ ਨੂੰ ਹੀ ਦੇਣੀ ਹੈ? ਇਹ ਬੜੇ ਲੌਜੀਕਲ ਕੁਐਸਚਨਸ ਹੈ। ਕੋਈ ਵੀ ਪੜ੍ਹਿਆ ਲਿਖਿਆ ਬੰਦਾ ਜੇ ਇਸ ਚੀਜ਼ ਤੇ ਸੋਚੇ, ਤੁਹਾਨੂੰ ਉਹਦੇ ਆਨਸਰ ਆਪੇ ਮਿਲ ਜਾਣੇ।
ਜਿਸ ਤਰ੍ਹਾਂ ਕਿ ਤੁਸੀਂ ਇਹ ਵੀਡੀਓਜ਼ ਦਿਖਾ ਰਹੇ ਹੈ, ਵੀਡੀਓਜ਼ ਦੇ ਵਿੱਚ ਤਾਂ ਉਹ ਕੀ ਦਿਖਾਉਂਦੇ ਕਿ ਨਹੀਂ, ਥੋੜ੍ਹਾ ਇਹ ਵੀ ਜਾਣਕਾਰੀ ਦਿਓ, ਵੀਡੀਓ 'ਚ ਕੀ ਦੱਸਦੇ ਨੇ?
ਭਾਜੀ ਦੇਖੋ, ਵੀਡੀਓਜ਼ ਇਹਨਾਂ ਦੀਆਂ, ਇਹਨਾਂ ਦੇ ਆਪਣੇ ਅਫੀਸ਼ੀਅਲ ਚੈਨਲ ਦੀਆਂ, ਇਹ ਕੋਈ ਕਿਸੇ ਹੋਰ ਨੇ ਸ਼ੂਟ ਨਹੀਂ ਕੀਤੀਆਂ ਹੋਈਆਂ ਜਾਂ ਕਿਸੇ ਹੋਰ ਦੀ ਕਮੈਂਟਰੀ ਨਹੀਂ ਹੈ, ਉਹਨਾਂ ਦੇ ਆਪਣੇ ਚੈਨਲ ਤੇ ਹੈ। ਉਹਨਾਂ ਦੇ ਉੱਤੇ ਕਲੀਅਰਲੀ ਦੇਖ ਸਕਦੇ ਹਾਂ ਕੋਈ ਵੀ ਇਲਾਜ, ਠੀਕ ਹੈ ਨਾ, ਇਹਨਾਂ ਨੇ ਹਜ਼ਾਰ ਤਰੀਕੇ ਦੇ ਇਲਾਜ, ਕੋਈ ਬਾਂਝਪਨ ਹੋ ਗਿਆ, ਕੋਈ ਗੰਜਾਪਨ ਹੋ ਗਿਆ, ਕੈਂਸਰ ਹੋ ਗਿਆ, ਟਿਊਮਰ ਹੋ ਗਿਆ, ਕੋਈ ਬੰਦਾ ਕੋਈ ਤੁਹਾਡੇ ਔਰਥੋ ਦੀ ਪ੍ਰੋਬਲਮ ਹੋ ਗਈ, ਕਿਸੇ ਕਾਰਡੀਅਕ ਪ੍ਰੋਬਲਮ ਹੋ ਗਈ, ਕਿਸੇ ਤਰੀਕੇ ਦੀ ਪ੍ਰੋਬਲਮ ਹੈ, ਇਹ ਵੀਡੀਓਜ਼ ਬਣਾਈਆਂ ਇਹਨਾਂ ਨੇ ਇਲਾਜ ਕਰਕੇ ਦਿਖਾਉਣ ਦੀਆਂ। ਸਾਡੇ ਜਿਹੜਾ ਡਰੱਗਸ ਐਂਡ ਮੈਜਿਕ ਰੈਮੇਡੀਜ਼ ਜਿਹੜਾ ਐਕਟ ਹੈਗਾ, ਉਸ ਵਿੱਚ ਬੜੀ ਕਲੀਅਰਲੀ ਲਿਖਿਆ ਹੋਇਆ ਹੈ ਇਹ ਸਾਰੀ ਬਿਮਾਰੀਆਂ ਦਾ ਇਲਾਜ ਜੇ ਕੋਈ ਮਿਰੇਕਲ ਹੀਲਿੰਗ ਕਰਕੇ ਕਰ ਰਿਹਾ ਕੋਈ। ਇਹ ਦੇਖੋ, ਇਹ ਧੰਦਾ ਨਵਾਂ ਨਹੀਂ ਹੈ, ਇਹ ਧੰਦਾ ਬੜਾ ਪੁਰਾਣਾ ਚੱਲਿਆ ਆ ਰਿਹਾ ਹੈ। ਕੱਲ੍ਹ ਨੂੰ ਤੁਸੀਂ ਆਪਣੇ ਆਫਿਸ ਦੇ ਬਾਹਰ ਲਾ ਲਓ, ਮੈਂ ਕੈਂਸਰ ਦਾ ਇਲਾਜ ਕਰ ਦਿੰਦਾ ਫ੍ਰੀ ਵਿੱਚ, ਤੁਹਾਡੇ ਬਾਹਰ ਲੱਖ ਬੰਦਾ ਸਵੇਰੇ ਨਹੀਂ ਹੋਏਗਾ? ਹੋਏਗਾ ਨਾ। ਇਹ ਚੀਜ਼ this is banned by law. ਇਹ ਬੜੀਆਂ ਪੁਰਾਣੀਆਂ ਚੀਜ਼ਾਂ ਚੱਲੀਆਂ ਆ ਰਹੀਆਂ, ਬਟ ਅੱਜ ਦੀ ਦੁਨੀਆ ਵਿੱਚ ਇਹ ਚੀਜ਼ਾਂ ਇੰਨੀਆਂ ਕਿਵੇਂ ਚੱਲ ਰਹੀਆਂ, ਇਹ ਬੜੀ ਹੈਰਾਨੀਜਨਕ ਗੱਲ ਹੈ।
ਜਿਸ ਤਰ੍ਹਾਂ ਕਿਹਾ ਕਿ ਜੇ ਮੈਂ ਬੋਰਡ ਲਗਾ ਦਿੰਦਾ ਤੇ ਕੱਲ੍ਹ ਮੇਰੇ ਬਾਹਰ ਵੀ 1 ਲੱਖ ਬੰਦਾ ਆ ਜਾਊਗਾ, ਫਿਰ ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਕਸੂਰਵਾਰ ਤੋਂ ਉਹ ਲੋਕ ਨੇ ਜਿਹੜੇ ਇਹੋ ਜਿਹੀਆਂ ਦੇ ਭਰਮਾਂ ਦੇ ਵਿੱਚ ਪੈਂਦੇ ਨੇ? ਜਿਵੇਂ ਤੁਸੀਂ ਕੈਂਸਰ ਦਾ ਇਲਾਜ ਕੀਤਾ, ਕੈਂਸਰ ਦਾ ਤਾਂ ਮੈਡੀਕਲੀ ਪੋਸੀਬਲ ਹੀ ਹਾਲੇ ਬਹੁਤ ਘੱਟ ਹੋ ਰਿਹਾ ਹੈ, ਕਿੱਦਾਂ ਹੋਏਗਾ?
ਭਾਜੀ ਦੇਖੋ, ਲੋਕ ਮੈਂ ਉਹਨਾਂ ਨੂੰ ਕਸੂਰਵਾਰ ਨਹੀਂ ਕਹੂੰਗਾ, ਮੈਂ ਉਹਨਾਂ ਨੂੰ ਗਲੀਬਲ ਜ਼ਰੂਰ ਕਹੂੰਗਾ। ਉਹ ਬੰਦੇ ਗਲੀਬਲ ਜ਼ਰੂਰ ਹੈ, because ਦੇਖੋ ਜਿਹੜਾ ਕੋਈ ਬੰਦਾ, ਹੁਣ ਜੇ ਮੈਂ ਸੋਚਾਂ ਯਾਰ ਮੈਂ ਕਿਸੇ ਗਰੀਬ ਫੈਮਿਲੀ ਚੋਂ ਹਾਂ, ਠੀਕ ਹੈ ਨਾ, ਮੈਨੂੰ ਕੈਂਸਰ ਕਿਸੇ ਨੂੰ ਵੀ ਹੋ ਸਕਦਾ। ਦੇਖੋ ਬਿਮਾਰੀ ਕੋਈ ਕਿਸੇ ਦਾ ਫਾਈਨੈਂਸ਼ੀਅਲ ਸਟੇਟਸ ਪੁੱਛ ਕੇ ਨਹੀਂ ਆਉਂਦੀ, ਕਿਸੇ ਨੂੰ ਵੀ ਬਿਮਾਰੀ ਹੋ ਸਕਦੀ। ਜੇ ਕੋਈ ਗਰੀਬ ਬੰਦਾ ਜਿਹਨੂੰ ਬਿਮਾਰੀ ਹੋ ਗਈ, ਸਾਡੇ ਹੁਣ ਦੇਖੋ ਸਰਕਾਰ ਵੱਲੋਂ ਕੈਂਸਰ ਦਾ ਫ੍ਰੀ ਇਲਾਜ ਨਹੀਂ ਕੀਤਾ ਜਾ ਰਿਹਾ। If we go to civil hospital, ਸਾਡੇ ਇੱਥੇ ਜਿਹੜੀ ਕੀਮੋਥੈਰੇਪੀ ਹੈ, ਔਨਕੋਲੋਜਿਸਟ ਇੱਥੇ ਨਹੀਂ ਹੈ, ਕੀਮੋਥੈਰੇਪੀ ਦੀ ਆਪਸ਼ਨ ਨਹੀਂ ਹੈ, ਤੇ ਉਹ ਬੰਦੇ ਵਾਸਤੇ ਇਲਾਜ ਦਾ ਹਰ ਦਰਵਾਜ਼ਾ ਬੇਸਿਕਲੀ ਬੰਦ ਹੋ ਜਾਂਦਾ, because private hospital ਤੁਹਾਨੂੰ ਪਤਾ 1-1 ਕਰੋੜ ਤੱਕ ਤੁਹਾਡਾ ਬਿੱਲ ਚਲੇ ਜਾਂਦਾ ਜਦੋਂ ਕੈਂਸਰ ਦਾ ਇਲਾਜ ਕਰਾਉਣਾ ਹੈ। ਕੁਝ ਟੀਕਿਆਂ ਦੀ ਕੀਮਤ 5-5 ਲੱਖ ਹੈ, ਠੀਕ ਹੈ ਨਾ, ਜਿਹੜਾ ਕਿ ਇੱਕ ਮਤਲਬ ਗਰੀਬ ਤਾਂ ਛੱਡੋ, ਇੱਕ ਮਿਡਲ ਕਲਾਸ ਬੰਦਾ ਵੀ ਅਫੋਰਡ ਨਹੀਂ ਕਰ ਪਾਉਂਦਾ। ਲੇਕਿਨ ਉਹ ਜਿਹੜੇ ਬੰਦੇ ਆ ਉਹ ਗਲੀਬਲ ਹੈ। ਉਹ ਬੰਦਾ ਦੇਖੋ, ਕੋਈ ਵੀ ਬੰਦਾ ਮਰਨਾ ਨਹੀਂ ਚਾਹੁੰਦਾ, ਆਪਣਾ ਇਲਾਜ ਕਰਾਉਣਾ ਚਾਹੁੰਦਾ। ਬਟ ਮੈਂ ਸਾਰਿਆਂ ਨੂੰ ਇਹ ਦੱਸਣਾ ਚਾਹੂੰਗਾ, ਇਹ ਜਿਹੜੇ ਜਿਹੜੇ ਲੋਕਾਂ ਕੋਲੇ ਤੁਸੀਂ ਜਾ ਰਹੇ ਹੋ, ਇਹ ਤੁਹਾਡਾ ਕੋਈ ਇਲਾਜ ਨਹੀਂ ਕਰ ਰਹੇ। ਇਲਾਜ ਕੋਈ ਜਿਹੜੀ ਕੋਈ ਲਾ ਇਲਾਜ ਬਿਮਾਰੀ ਦਾ ਇਲਾਜ ਕੋਈ ਕਰ ਹੀ ਨਹੀਂ ਸਕਦਾ। ਜੇ ਕੋਈ ਹੋਏਗਾ ਅੱਜ ਤੋਂ 10, 15, 20 ਸਾਲ ਬਾਅਦ ਸਾਇੰਸ ਵੱਲੋਂ ਹੀ ਹੋਏਗਾ। ਇਹਨਾਂ ਬੰਦਿਆਂ ਕੋਲ ਕੋਈ ਇਲਾਜ ਨਹੀਂ ਹੈ। ਇਹਨਾਂ ਨੇ ਦੇਖੋ ਤੁਹਾਡਾ ਕਿਸੇ ਹੋਰ ਤਰੀਕੇ ਫਾਇਦਾ ਜ਼ਰੂਰ ਚੱਕ ਲੈਣਾ। ਤੇ ਤੁਸੀਂ ਪਲੀਜ਼ ਦੇਖੋ, ਜਿਹੜੀ ਕੁਦਰਤ ਨੇ ਜ਼ਿੰਦਗੀ 'ਚ ਬੜੇ ਦੁੱਖ ਸਾਨੂੰ ਜ਼ਿੰਦਗੀ ਦਿੰਦੀ ਹੈ ਤੇ ਉਹ ਇਹਨਾਂ ਨੇ ਦੂਰ ਨਹੀਂ ਕਰਨਾ।
ਜਿਸ ਤਰ੍ਹਾਂ ਕਿ ਮੈਂ ਪਹਿਲਾਂ ਵੀ ਤੁਹਾਨੂੰ ਸਵਾਲ ਕੀਤਾ ਸੀ, ਤੁਸੀਂ ਕਿਸੇ ਇੱਕ ਧਰਮ ਨੂੰ ਟਾਰਗੇਟ ਕਰ ਰਹੇ ਹੋ। ਧਰਮ ਪਰਿਵਰਤਨ ਤਾਂ ਦੂਜੇ ਧਰਮਾਂ 'ਚ ਵੀ ਹੋ ਰਿਹਾ, ਹਿੰਦੂ ਸਿੱਖਾਂ 'ਚ ਜਾ ਰਹੇ, ਸਿੱਖ ਹਿੰਦੂ 'ਚ ਵੀ ਜਾ ਰਹੇ ਨੇ, ਤੁਸੀਂ ਇਹਨਾਂ ਨੂੰ ਹੀ ਕਿਉਂ ਟਾਰਗੇਟ?
ਭਾਜੀ, I am targeting them basically because of the scale on this which this is happening. ਦੇਖੋ, ਧਰਮ ਕਨਵਰਜਨ ਸ਼ੁਰੂ ਤੋਂ ਹੁੰਦਾ ਹੈ। ਹਰ ਜਿਹੜਾ ਧਰਮ ਹੈ ਉਹ ਬੇਸਿਕਲੀ ਕਨਵਰਜਨ ਦੇ ਨਾਲ ਹੀ ਬਣਿਆ। ਸਾਨੂੰ we don't know 10,000 ਪਹਿਲਾਂ ਸਾਲਾਂ ਕਿਹੜਾ ਧਰਮ ਹੁੰਦਾ ਸੀਗਾ, ਠੀਕ ਹੈ ਨਾ, ਕਿਹੜੇ ਲੋਕੀ ਕਦੋਂ ਬਣੇ, we don't know, ਠੀਕ ਹੈ ਨਾ। ਲੇਕਿਨ ਜਿਹੜਾ ਗੱਲ ਹੈਗੀ, ਇਹਨਾਂ ਨੂੰ ਟਾਰਗੇਟ ਇਸ ਕਰਕੇ ਕੀਤਾ ਜਾ ਰਿਹਾ ਹੈ because ਜਿਸ ਸਕੇਲ ਤੇ ਕਨਵਰਜਨ ਕਰਾ ਰਹੇ ਹੈ, it is unprecedented. ਕਦੇ ਦੇਖੋ ਯਾਰ, ਹਿੰਦੂ ਧਰਮ ਭਾਵੇਂ ਸਿੱਖ ਧਰਮ ਹੋ ਗਿਆ, ਕਿੰਨੇ ਹੋਰ ਧਰਮ ਹੈ, ਦੇਖੋ ਕਨਵਰਜਨ ਜੇ ਆਪਾਂ ਕੋਈ ਬੰਦਾ ਹਿੰਦੂ ਬੰਦਾ ਸਿੱਖ ਬਣਨਾ ਚਾਹੇ, ਉਹਨੂੰ ਦੇਖੋ ਜ਼ਰੂਰ ਅੰਮ੍ਰਿਤ ਛਕਾ ਕੇ ਉਹਨੂੰ ਸਿੱਖ ਬਣਾ ਦਿੱਤਾ ਜਾਏਗਾ। That is allowed by the ਸੰਵਿਧਾਨ। ਲੇਕਿਨ ਯਾਰ ਸਾਡੇ ਹੁਣ ਤੁਸੀਂ ਕਦੇ ਦੇਖਿਆ ਕੋਈ ਸਿੱਖ ਸੰਸਥਾ, ਕੋਈ ਹਿੰਦੂ ਸੰਸਥਾ ਲੋਕਾਂ ਵਿੱਚ ਪਰਚੇ ਵੰਡੀ ਜਾ ਰਹੀ ਹੈ, ਪੈਸੇ ਦੇ ਦੇ ਕੇ ਲੋਕਾਂ ਨੂੰ ਕਹਿੰਦੇ ਸਾਡੇ ਧਰਮ ਚ ਆ ਜਾਓ? ਇਹ ਤਾਂ ਕਦੇ ਵੀ ਨਹੀਂ ਹੋਇਆ। ਸਾਡੀ ਸੁਸਾਇਟੀ ਵਿੱਚ ਇੱਕ ਬੜਾ ਟੋਲਰੈਂਟ ਕਲਚਰ ਸੀਗਾ, ਹਰ ਧਰਮ ਦੀ ਇੱਜ਼ਤ ਹੁੰਦੀ ਸੀ, ਹਰ ਬੰਦਾ ਹਰ ਧਰਮ ਨੂੰ ਫੋਲੋ ਵੀ ਕਰਦਾ ਸੀ। ਜਿਹੜਾ ਕੋਈ ਬੰਦਾ ਹਿੰਦੂ ਧਰਮ ਫੋਲੋ ਕਰ ਰਿਹਾ ਉਹ ਦਰਬਾਰ ਸਾਹਿਬ ਵੀ ਜਾਂਦਾ ਹੈ, ਜਿਹੜਾ ਕੋਈ ਬੰਦਾ ਗੁਰਦੁਆਰੇ ਜਾਂਦਾ ਹੈ ਉਹ ਹਿੰਦੂ ਗੋਡ ਦੇ ਅੱਗੇ ਜਾ ਕੇ ਵੀ ਆਪਣਾ ਸਿਰ ਝੁਕਾਉਂਦਾ ਹੈ, ਠੀਕ ਹੈ ਨਾ। ਸਾਡੇ ਬੜਾ ਟੋਲਰੈਂਟ ਕਲਚਰ ਹੈ। ਇਹ ਹੁਣ ਪਿਛਲੇ 8-10 ਸਾਲਾਂ ਤੋਂ ਇੱਕ ਨਵੀਂ ਹੀ ਲਹਿਰ ਚੱਲ ਪਈ ਹੈ, ਜਿਹੜਾ ਕਿ ਇਹਨਾਂ ਤੋਂ ਗੋਡ ਨੋਜ਼ ਇਹਨਾਂ ਦੇ ਕਿੱਥੋਂ ਇਹਨਾਂ ਨੂੰ ਇਹ ਫੰਡਿੰਗ ਆ ਰਹੀ ਹੈ ਤੇ ਇਹ ਪੈਸੇ ਨਾਲ ਇਹ ਕੰਮ ਹੋ ਰਿਹਾ। ਇੱਕ ਪਾਰਟਿਕੂਲਰ ਕੋਈ ਏਜੰਡਾ ਇਹਨਾਂ ਦਾ। ਤੇ ਮੇਰੀ ਸਰਕਾਰ ਨੂੰ, ਨੈਸ਼ਨਲ ਇਨਵੈਸਟੀਗੇਟਿਵ ਏਜੰਸੀ ਨੂੰ ਮੇਰੀ ਰਿਕੁਐਸਟ ਹੈ, ਪਲੀਜ਼ ਅਨਕਵਰ ਕੀਤਾ ਜਾਏ ਕਿਹੜੇ ਏਜੰਡੇ ਦੇ ਤਹਿਤ ਇਹ ਸਾਰਾ ਕੰਮ ਹੋ ਰਿਹਾ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਕਿ ਇਸ ਧਰਮ ਦੇ ਵਿੱਚ ਹੋਰ ਵੀ ਕਈ ਧਰਮ ਹੈ, ਉਹਨਾਂ ਦੇ ਕਈ ਧਾਰਮਿਕ ਸਥਾਨ ਹੈ ਜਿੱਥੇ ਇਹ ਕਿਹਾ ਜਾਂਦਾ ਕਿ ਇਸ ਦਾ ਇਲਾਜ ਹੁੰਦਾ, ਇਸ ਤਰ੍ਹਾਂ ਹੋਏਗਾ, ਉਸ ਤਰ੍ਹਾਂ ਹੋਏਗਾ, ਫਿਰ ਉਹ ਕਿਉਂ ਨਹੀਂ ਟਾਰਗੇਟ ਹੁੰਦੇ?
ਭਾਜੀ ਦੇਖੋ, ਉਹ ਵੀ ਗਲਤ ਹੈ। ਜਿਹੜੀ ਗੱਲ ਗਲਤ ਹੈ, ਦੇਖੋ ਅਸੀਂ ਕਿਸੇ ਤਰੀਕੇ ਦਾ ਦੋਗਲਾਪਨ ਜਾਂ ਆਪਾਂ ਕਿਸੇ ਤਰੀਕੇ ਦੀ ਆਪਾਂ ਆਪਣੇ ਰਿਲੀਜਨ ਦੀ ਖਾਮੀ ਨਹੀਂ ਛੁਪਾ ਸਕਦੇ। ਜਿਹੜਾ ਵੀ ਕੋਈ ਬੰਦਾ ਮੈਜੀਕਲ ਮੈਡੀਕਲ ਹੀਲਿੰਗ ਕਰ ਰਿਹਾ, ਜਿਹੜਾ ਕਹਿ ਰਿਹਾ ਸੀ ਮਿਰੇਕਲ ਹੀਲਿੰਗ ਕਰ ਰਹੇ ਹਾਂ, that is wrong. ਉਹਨਾਂ ਦੇ ਅਗੇਂਸਟ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ।
ਮੇਰਾ ਆਖਰੀ ਸਵਾਲ ਹੈ, ਮੈਂ ਸ਼ੁਰੂ ਤੋਂ ਕਿਹਾ ਸੀ ਕਿ ਸਰਕਾਰਾਂ ਤੇ ਧਰਮ ਪ੍ਰਚਾਰ ਕਮੇਟੀਆਂ ਫੇਲ ਹੈ। ਸਰਕਾਰਾਂ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਲੋਕ ਆਰੋਪ ਲਗਾਉਂਦੇ ਨੇ ਜ਼ਬਰਦਸਤੀ ਕੀਤਾ ਗਿਆ, ਕੋਈ ਕਾਰਵਾਈ ਨਹੀਂ ਹੁੰਦੀ, ਲਗਾਤਾਰ ਤੁਸੀਂ ਕਹਿੰਦੇ ਲਾਰਜ ਸਕੇਲ ਦੇ ਵਿੱਚ ਹੁੰਦਾ, ਇਸ ਦੀ ਜਾਂਚ ਨਹੀਂ ਹੁੰਦੀ। ਤੁਸੀਂ ਕੀ ਸਮਝਦੇ ਹੋ ਸਰਕਾਰਾਂ ਕਿੱਦਾਂ ਕੀ ਕਰਨ?
ਭਾਜੀ ਦੇਖੋ, ਸਰਕਾਰਾਂ ਨੂੰ ਤਾਂ ਇਸ ਗੱਲ ਦਾ ਬੈਨੀਫਿਟ ਹੈ, ਤਾਂ ਹੀ ਤਾਂ ਕੁਝ ਹੋ ਨਹੀਂ ਰਿਹਾ। ਸਰਕਾਰ ਦੀ ਸ਼ੈ ਬਿਨਾਂ ਤਾਂ ਕੋਈ ਕੰਮ ਹੁੰਦਾ ਹੀ ਨਹੀਂ। ਇੱਕ ਮੈਂ ਬੜਾ ਤੁਹਾਡੇ ਦਰਸ਼ਕਾਂ ਨੂੰ ਇੱਕ ਬੜੀ ਮੈਂ ਸਿੰਪਲ ਐਨੋਲੋਜੀ ਦੱਸਦਾ ਕਿ ਮੈਂ ਵੀ ਸਿੱਖ ਹਾਂ, ਤੁਸੀਂ ਵੀ ਸਿੱਖ ਹੋ, ਠੀਕ ਹੈ ਨਾ, ਕਿੰਨੇ ਹਿੰਦੂ ਭਰਾ ਆਪਾਂ ਸਾਰੇ। ਦੇਖੋ, ਸਾਰੇ ਸਿੱਖ ਗੁਰਦੁਆਰੇ ਜਾਂਦੇ ਹਾਂ, ਹਿੰਦੂ ਮੰਦਿਰ ਜਾਂਦੇ ਹਾਂ, ਲੇਕਿਨ ਕੀ ਆਪਾਂ ਵੋਟ ਸਾਰੇ ਇੱਕੋ ਹੀ ਪਾਰਟੀ ਨੂੰ ਪਾਉਂਦੇ ਹਾਂ? ਨਹੀਂ ਪਾਉਂਦੇ ਨਾ। ਕੋਈ ਸਿੱਖ ਅਕਾਲੀਆਂ ਨੂੰ ਪਾਏਗਾ, ਠੀਕ ਹੈ ਨਾ, ਕੋਈ ਕਾਂਗਰਸ ਨੂੰ ਪਾਏਗਾ, ਕੋਈ ਬੀਜੇਪੀ ਨੂੰ ਪਾਏਗਾ, ਕੋਈ ਬੰਦਾ ਇੰਡੀਪੈਂਡੈਂਟ ਉਮੀਦਵਾਰ ਨੂੰ ਪਾਏਗਾ, ਕੋਈ ਬਸਪਾ ਨੂੰ, ਮਤਲਬ ਆਪਣੇ ਹਿਸਾਬ ਨਾਲ ਆਪਾਂ ਵੋਟਾਂ ਪਾਵਾਂਗੇ। ਸੇਮ ਹਿੰਦੂਜ਼ ਵਿੱਚ ਹੈ, ਠੀਕ ਹੈ ਨਾ, ਜਿਹੜਾ ਤੁਹਾਨੂੰ ਕੈਂਡੀਡੇਟ ਆਪਣੇ ਹਿਸਾਬ ਨਾਲ ਸਹੀ ਲੱਗਦਾ ਤੁਸੀਂ ਉਹਨੂੰ ਵੋਟ ਪਾਉਂਦੇ ਹੋ। ਲੇਕਿਨ ਜਿੱਥੇ ਡੇਰੇ ਆ ਗਏ, ਫੋਰ ਐਗਜ਼ਾਮਪਲ ਆਪਾਂ ਅੰਕੁਰ ਨਰੂਲਾ ਦੀ ਗੱਲ ਕਰੀਏ, ਇਹ ਕਹਿੰਦਾ ਜੀ ਮੇਰਾ 13-14 ਲੱਖ ਫੋਲੋਅਰ ਹੈ, 4 ਲੱਖ ਬੰਦਾ ਮੇਰੇ ਕੋਲੇ ਵੀਕਐਂਡ ਨੂੰ ਆਉਂਦਾ। ਜੇ ਆਪਾਂ ਜਲੰਧਰ ਦੇ ਸੋਚੀਏ ਆਪਾਂ ਯਾਰ ਸਾਡੀ 15-20 ਲੱਖ ਪੋਪੂਲੇਸ਼ਨ ਹੈ, ਜੇ 4 ਲੱਖ ਬੰਦਾ 5 ਲੱਖ ਬੰਦੇ ਨੇ ਡਿਸਾਈਡ ਹੀ ਕਰ ਲਿਆ, ਇਹਨੇ ਕਹਿਤਾ ਤੂੰ ਇਹਨੂੰ ਵੋਟ ਪਾਣੀ ਹੈ, ਇਹ ਤਾਂ ਉਹਨੂੰ ਹੀ ਵੋਟ ਪਾਣਗੇ ਨਾ, it is but natural, ਉਹਨੂੰ ਹੀ ਵੋਟ ਪਾਣਗੇ ਜਿਹਨੇ ਉਹਨਾਂ ਦਾ ਡੇਰਾ ਹੈੱਡ ਕਹੇਗਾ। ਇਹ ਜੇ ਉਹਨੂੰ ਵੋਟ ਪਾਣਗੇ ਫਿਰ ਇਲੈਕਸ਼ਨ ਦੀ ਕੋਈ ਰੈਲੇਵੈਂਸ ਹੀ ਨਹੀਂ ਰਹੇਗੀ। ਸਾਡੀ ਤਾਂ ਵੋਟਰ ਟਰਨਆਊਟ 50-60% ਹੁੰਦੀ ਹੈ, ਇਹਨਾਂ ਦੀ ਵੋਟਰ ਟਰਨਆਊਟ ਵੀ ਅਗਲੇ ਕਨਵੇਂਸ ਭੇਜ ਕੇ 100% ਕਰਨਗੇ। ਫਿਰ ਇਲੈਕਸ਼ਨ ਕਮਿਸ਼ਨ ਨੂੰ ਅਸੀਂ ਇਹ ਰਿਕੁਐਸਟ ਕਰਾਂਗੇ ਇਲੈਕਸ਼ਨ ਕਰਾਉਣੇ ਬੰਦ ਕਰ ਦਿਓ। ਇਹਨਾਂ ਡੇਰਾ ਮੁਖੀਆਂ ਕੋਲੇ ਜਾ ਕੇ ਇਹਨਾਂ ਨੂੰ ਤੁਸੀਂ ਪੁੱਛ ਲਓ ਜੀ ਕਿਹਨੂੰ ਐਮਪੀ ਬਣਾਉਣਾ, ਕਿਹਨੂੰ ਐਮਐਲਏ ਬਣਾਉਣਾ, ਕਿਹਨੂੰ ਸਰਪੰਚ ਬਣਾਉਣਾ, ਕਿਹਨੂੰ ਕਾਉਂਸਲਰ ਬਣਾਉਣਾ, ਤੇ ਇਲੈਕਸ਼ਨ ਕਰਾਉਣ ਦੇ ਜਿਹੜਾ ਪੈਸਾ ਵੇਸਟ ਹੁੰਦਾ ਉਹ ਵੀ ਬੰਦ ਕਰ ਦਿਓ। ਤੇ ਇਹ ਸਿਚੁਏਸ਼ਨ ਬਹੁਤੀ ਦੂਰ ਨਹੀਂ ਹੈ। ਤੇ ਮੈਂ ਦਰਸ਼ਕਾਂ ਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਇਹ ਸਿਚੁਏਸ਼ਨ ਇੰਨੀ ਗ੍ਰਿਮ ਹੈ ਕਿ ਅਗਲੇ 5-10 ਸਾਲਾਂ ਜੇ ਇਹਨੂੰ ਨਾ ਰੋਕਿਆ ਗਿਆ, ਜੇ ਇਸ ਤੇ ਨਕੇਲ ਨਾ ਕਸੀ ਗਈ, ਸਾਡੇ ਪਿੰਡਾਂ ਵਿੱਚ ਨਾ ਕੋਈ ਆਪਣੇ ਗੁਰਦੁਆਰਾ ਰਹਿ ਜਾਣਾ, ਨਾ ਕੋਈ ਸਾਡੇ ਮੰਦਿਰ ਰਹਿ ਜਾਣਾ, ਜੇ ਕੋਈ ਰਹਿ ਗਿਆ ਉਸ ਵਿੱਚ ਪ੍ਰਸ਼ਾਦ ਦੇਣ ਦੇ ਵੀ ਪੈਸੇ ਨਹੀਂ ਰਹਿ ਜਾਣੇ। ਇਹ ਇੰਨੀ ਸੀਰੀਅਸ ਸਿਚੁਏਸ਼ਨ ਹੈ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਖਾਸ ਕਰਕੇ ਨਾਮ ਲੈ ਰਹੇ ਅੰਕੁਰ ਨਰੂਲਾ ਦਾ, ਬੜੇ ਲੋਕ ਆਏ ਨੇ, ਇਹਨਾਂ ਦੇ ਵਿਰੋਧ ਕੀਤਾ, ਉਹਨਾਂ ਨੇ ਪੂਰੀ ਅੱਗੇ ਨਹੀਂ ਗਏ। ਜਿਵੇਂ ਤੁਸੀਂ ਵੀ ਆਪਣੀ ਮੁਹਿੰਮ ਸ਼ੁਰੂ ਕੀਤੀ ਹੈ, ਖਾਸ ਕਰਕੇ ਮੈਂ ਇੱਕ ਗੱਲ ਕਹਿਣਾ ਕਿ ਤੁਸੀਂ ਨਾਮ ਲੈ ਰਹੇ ਹੋ ਉਹਨਾਂ ਦਾ, ਤੁਹਾਡੇ ਤੇ ਡੈਫਾਮੇਸ਼ਨ ਕੇਸ ਵੀ ਕੀਤਾ ਜਾ ਸਕਦਾ। ਤੁਸੀਂ ਕਿਸ ਬਿਹਾਫ ਤੇ ਕਰ ਰਹੇ ਹੋ, ਇਹ ਗੱਲ ਕਿਉਂ ਕਰ ਰਹੇ ਹੋ, ਕਿਸ ਤਰ੍ਹਾਂ ਹੋ ਰਿਹਾ?
ਮੇਰੇ ਤੇ ਡੈਫਾਮੇਸ਼ਨ ਕੇਸ ਜਿੰਨੇ ਮਰਜ਼ੀ ਪਾਣ, ਸਾਡਾ ਦੇਖੋ ਫਰਜ਼ ਹੈ, ਅਸੀਂ ਕਿਸੇ ਤਰੀਕੇ ਦੇ ਆਪਣੇ ਵਰਡਸ ਨਹੀਂ ਮਿੰਸ ਕਰਨੇ। ਪ੍ਰੋਬਲਮ ਸੁਸਾਇਟੀ ਵਿੱਚ ਤਾਂ ਹੀ ਆਈ ਹੈ ਕਿ ਜਿਹੜਾ ਸੱਚ ਹੈ ਉਹ ਬੇਧੜਕ ਹੋ ਕੇ ਨਹੀਂ ਬੋਲਿਆ ਜਾ ਰਿਹਾ। ਹਰ ਬੰਦਾ ਡਿਪਲੋਮੇਸੀ ਦੇ ਅੰਦਰ ਜਾਂ ਆਪਣੇ ਵਰਡਸ ਨੂੰ ਪੋਲੀਟੀਕਲੀ ਕਰੈਕਟ ਕਰਕੇ ਬੋਲਦਾ, ਠੀਕ ਹੈ ਨਾ। ਅਸੀਂ ਵੀ ਕਿਸੇ ਨੂੰ ਦੇਖੋ ਕਿਸੇ ਧਰਮ ਨੂੰ ਅਫੈਂਡ ਨਹੀਂ ਕਰਨਾ ਚਾਹੁੰਦੇ, ਬਟ ਜੋ ਸੱਚ ਹੈ ਅਸੀਂ ਬੋਲਾਂਗੇ। ਜੇ ਸੱਚ ਬੋਲ ਕੇ ਸਾਡੇ ਤੇ ਡੈਫਾਮੇਸ਼ਨ ਕੇਸ ਹੁੰਦਾ ਤੇ ਹੋ ਜੇ, ਅਸੀਂ ਉਹ ਵੀ ਸਹਾਰ ਲਾਂਗੇ। ਸਾਡੇ ਨਾਲ ਬੜੇ ਲੋਕੀ ਜੁੜੇ ਆ, ਤੁਸੀਂ ਕਿੰਨੇ ਲੱਖ ਬੰਦਿਆਂ ਦੇ ਡੈਫਾਮੇਸ਼ਨ ਕੇਸ ਪਾ ਦਿਓਗੇ, ਠੀਕ ਹੈ ਨਾ। ਇਹ ਮੈਂ ਕੋਈ ਇਕੱਲਾ ਨਹੀਂ ਹੈ, Punjab ਬਚਾਓ ਮੋਰਚਾ ਵਿੱਚ ਸਾਡੇ ਲੱਖਾਂ ਮੈਂਬਰ ਜੁੜੇ ਪਏ ਆ, ਸਾਰੀ ਹਿੰਦੂ ਸੰਸਥਾਵਾਂ, ਸਿੱਖ ਸੰਸਥਾਵਾਂ ਸਾਡੇ ਨਾਲ ਹੈ। ਜੇ ਤੁਸੀਂ ਇੰਨੇ ਲੱਖ ਬੰਦੇ ਦੇ ਡੈਫਾਮੇਸ਼ਨ ਕੇਸ ਪਾ ਕੇ ਤੁਹਾਡਾ ਇਹ ਧੰਦਾ ਚੱਲਦਾ, ਜ਼ਰੂਰ ਪਾਓ, we are ready for it.
ਜੀ ਬਹੁਤ ਮਿਹਰਬਾਨੀ। ਤੁਸੀਂ ਦੇਖਿਆ ਕਿ ਅਸੀਂ Punjab ਬਚਾਓ ਮੋਰਚਾ ਦੇ ਤੇਜਸਵੀ ਮਿਨਹਾਸ ਜੀ ਨਾਲ ਗੱਲਬਾਤ ਕੀਤੀ ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਜੋ ਚੱਲ ਰਿਹਾ ਹੈ ਗਲਤ ਹੋ ਰਿਹਾ ਤੇ ਇਸ ਦੇ ਖਿਲਾਫ ਉਹ ਜ਼ਰੂਰ ਲੜਨਗੇ। ਤੇ ਖਾਸ ਕਰਕੇ ਜਿਹੜਾ ਉਹਨਾਂ ਨੇ ਪੈਸੇ ਦੀ ਗੱਲ ਕਹੀ ਹੈ ਕਿ ਜੇ ਕਿਸੇ ਨੂੰ ਕੋਈ ਜ਼ਬਰਦਸਤੀ ਕਨਵਰਟ ਕੀਤਾ ਜਾ ਰਿਹਾ ਹੈ ਜਾਂ ਕਨਵਰਟ ਕਰਵਾਇਆ ਜਾ ਰਿਹਾ ਤਾਂ ਉਸ ਨੂੰ 2 ਲੱਖ ਰੁਪਇਆ ਦੇਣਗੇ ਤੇ ਉਹਨਾਂ ਦਾ ਨਾਮ ਵੀ ਗੁਪਤ ਰੱਖਣਗੇ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, VoiceofPunjab, jalandhar.